ਸਤਿ ਸ਼੍ਰੀ ਅਕਾਲ ਜੀ, Dainik Ujala ਵੀ ਤੁਹਾਡਾ ਸਾਰਿਆਂ ਦਾ ਇੱਕ ਵਾਰੀ ਫਿਰ ਤੋਂ ਸਵਾਗਤ। ਹਾਂ ਤੇ ਦੋਸਤੋ, ਅੱਜ ਅਸੀਂ ਗੱਲ ਕਰਾਂਗੇ ਕਿ ਅੱਜ ਕੱਲ੍ਹ ਦੇ ਜਿਹੜੇ ਨੌਜਵਾਨ ਮੁੰਡੇ ਕੁੜੀਆਂ ਬਾਹਰ ਵਿਦੇਸ਼ ਵੱਲ ਨੂੰ ਜਾ ਰਹੇ ਨੇ, ਭੱਜ ਰਹੇ ਨੇ ਪੰਜਾਬ ਨੂੰ ਛੱਡ ਕੇ, ਕਿ ਬਾਹਰ ਜਾ ਕੇ ਅਸੀਂ ਕੋਈ ਕੰਮ ਕਰੀਏ ਤੇ ਆਪਣੇ ਜਿਹੜੇ ਘਰ ਦੇ ਜਿਹੜੇ ਹਾਲਾਤ ਆ ਉਹਨਾਂ ਨੂੰ ਸੁਖੱਲਾ ਬਣਾਈਏ। ਤੇ ਦੇਖਿਆ ਜਾਏ ਤਾਂ ਪੰਜਾਬ ਦੇ ਵਿੱਚ ਹੀ ਬਹੁਤ ਸਾਰੇ ਕੰਮ ਨੇ, ਲੋਕ ਇੱਥੇ ਵੀ ਕੰਮ ਕਰ ਸਕਦੇ ਨੇ, ਜਿਨ੍ਹਾਂ ਨੇ ਕੰਮ ਕਰਨਾ ਇੱਥੇ ਵੀ ਵਧੀਆ ਪੈਸਾ ਕਮਾ ਰਹੇ ਨੇ। ਪਰ ਇੱਥੇ ਹੁੰਦਾ ਕੀ ਆ ਕਿ ਬਹੁਤ ਸਾਰੇ ਮੁੰਡੇ ਕੁੜੀਆਂ ਕਹਿ ਸੋਚਦੇ ਕਿ ਛੋਟਾ ਕੰਮ ਕਰਾਂਗੇ, ਸ਼ਰਮਾਉਂਦੇ ਆ ਕਿ ਉਹਨਾਂ ਨੂੰ ਸ਼ਰਮ ਮਹਿਸੂਸ ਹੁੰਦੀ ਆ ਕਿ ਰੇਹੜੀ ਲਾਵਾਂਗੇ ਜਾਂ ਹੋਰ ਇੱਦਾਂ ਦੇ ਕੰਮ ਕਰਾਂਗੇ। ਪਰ ਬਾਹਰ ਜਾ ਕੇ ਛੋਟੇ ਤੋਂ ਛੋਟਾ ਕੰਮ ਕਰਨ ਵਾਸਤੇ ਵੀ ਉਹ ਤਿਆਰ ਹੋ ਜਾਂਦੇ ਆ, ਪਰ ਇੱਥੇ ਉਹ ਛੋਟੇ ਤੋਂ ਛੋਟਾ ਕੰਮ ਨਹੀਂ ਕਰਨਾ ਚਾਹੁੰਦੇ। ਤੇ ਅੱਜ ਗੱਲ ਕਰਾਂਗੇ ਅਸੀਂ ਇੱਕ ਨੌਜਵਾਨ ਮੁੰਡਾ ਜਿਹਦੀ ਪਰਸਨੈਲਿਟੀ ਵੀ ਬਹੁਤ ਵਧੀਆ, ਪਰ ਇੱਥੇ ਰਹਿ ਕੇ ਕੰਮ ਕਰ ਰਿਹਾ ਔਰ ਰੇਹੜੀ ਲਗਾਈ ਆ ਔਰ ਕਾਫੀ ਸਾਲਾਂ ਤੋਂ ਅਸੀਂ ਦੇਖ ਰਹੇ ਹਾਂ ਕਿ ਆਪਣਾ ਬੜੀ ਇਮਾਨਦਾਰੀ ਨਾਲ ਕੰਮ ਕਰ ਰਹੇ ਨੇ। ਤੇ ਗੱਲ ਕਰਦੇ ਹਾਂ ਉਹਨਾਂ ਦੇ ਨਾਲ, ਉਹਨਾਂ ਨੇ ਆਪਣਾ ਰੇਹੜੀ ਦਾ ਜਿਹੜਾ ਸਫ਼ਰ ਕਿਵੇਂ ਸ਼ੁਰੂ ਕੀਤਾ ਤੇ ਕੀ ਉਹਨਾਂ ਨੂੰ ਫਾਇਦਾ ਹੋਇਆ, ਕੀ ਮੁਸ਼ਕਲਾਂ ਆਈਆਂ। ਚਲੋ ਗੱਲ ਕਰਦੇ ਹਾਂ। ਆਓ ਜੀ। ਹਾਂਜੀ ਹਾਂਜੀ, ਕੀ ਨਾਮ ਜੀ ਆਪਣਾ?
ਸਤਿ ਸ਼੍ਰੀ ਅਕਾਲ ਭਾਜੀ, ਪ੍ਰਿੰਸ ਜੀ, ਪ੍ਰਿੰਸ ਕੁਮਾਰ।
ਹਾਂ ਪ੍ਰਿੰਸ ਜੀ, ਕਿੰਨੀ ਦੇਰ ਤੋਂ ਕਰ ਰਹੇ ਤੁਸੀਂ?
ਹਾਂਜੀ ਸਰ, ਫਿਲਹਾਲ ਤਾਂ ਮੈਨੂੰ ਇੱਥੇ ਛੇ ਸਾਲ ਹੋ ਗਏ, ਬਾਕੀ ਫਾਦਰ ਸਾਹਿਬ ਦਾ ਕੰਮ ਆ, ਮਤਲਬ ਕਿ ਉਹਨਾਂ ਨੂੰ ਪੱਚੀ ਸਾਲ ਹੋ ਗਏ ਇੱਥੇ ਕੰਮ ਕਰਦੇ ਨੂੰ।
ਅੱਛਾ, ਤੇ ਤੁਸੀਂ ਇਹੀ ਕੰਮ ਕਿਉਂ ਕੀਤਾ, ਹੋਰ ਕਿਉਂ ਨਹੀਂ ਕੀਤਾ ਕੋਈ?
ਸਰ ਫਿਲਹਾਲ ਦੇ ਐਕਚੁਅਲੀ ਨਾ ਇਹ ਸਿਸਟਮ ਸੀਗਾ ਕਿ ਮਤਲਬ ਪਾਪਾ ਦਾ ਕੰਮ ਸੀਗਾ, ਪੱਚੀ ਸਾਲ ਪੁਰਾਣਾ ਕੰਮ ਇਹ, ਤੇ ਕੰਮ ਮਤਲਬ ਕਾਫੀ ਵਧੀਆ ਚੱਲ ਰਿਹਾ ਸੀਗਾ।
ਹੂੰ ਹੂੰ
ਤੇ ਮਤਲਬ ਮੈਂ ਸਟਾਰਟਿੰਗ ਤੋਂ ਇਸੇ ਕੰਮ ਦੀ ਮਤਲਬ ਚੋਇਸ ਸੀ ਕਿ ਮੈਂ ਇਹੀ ਕੰਮ ਕਰਾਂ। ਮਤਲਬ ਪਹਿਲਾਂ ਪਹਿਲਾਂ ਪੰਜ ਸਾਲ ਮੈਂ ਹੋਟਲ ਦੇ ਵਿੱਚ ਕੰਮ ਕੀਤਾ, ਹੈਲਪਰੀ ਕੀਤੀ ਉੱਥੇ, ਫਿਰ ਹੌਲੀ ਹੌਲੀ ਕਰਕੇ ਕੰਮ ਸਿੱਖਿਆ ਹੋਟਲ ਤੋਂ।
ਹੂੰ ਹੂੰ ਤੇ ਜਿਵੇਂ ਅੱਜ ਕੱਲ੍ਹ ਮੁੰਡੇ ਕੁੜੀਆਂ ਬਾਹਰ ਨੂੰ ਭੱਜਦੇ ਆ ਕਿ ਬਾਹਰ ਜਾਈਏ, ਬਾਹਰ ਜਾ ਕੇ ਕੰਮ ਕਰੀਏ, ਤੇ ਤੁਹਾਡੀ ਸੋਚ ਨਹੀਂ ਆਈ ਕਦੀ?
ਹਾਂਜੀ ਹਾਂਜੀ ਸਰ। ਨਹੀਂ ਸਰ, ਬਾਹਰ ਜਾਣ ਦਾ ਪਲਾਨ ਆਪਣਾ ਕਦੇ ਨਹੀਂ ਬਣਿਆ, ਇਸ ਕਰਕੇ ਕਿ ਮਤਲਬ ਬਾਹਰ ਜਾ ਕੇ ਵੀ ਆਪਾਂ ਕੰਮ ਹੀ ਕਰਨਾ ਆ, ਤੇ ਉਹੀ ਜੇ ਆਪਾਂ ਮਿਹਨਤ ਇੱਥੇ ਕਰਾਂਗੇ ਤੇ ਚੰਗੇ ਭਲੇ ਘਰਦਿਆਂ ਦੇ ਨਾਲ ਫੈਮਿਲੀ ਨਾਲ ਰਹੀ ਜਾਂਦੇ ਆ, ਨਾਲੇ ਉਹੀ ਕੰਮ ਆਪਾਂ ਚਾਰ ਪੈਸੇ ਇੱਥੇ ਵੀ ਕਮਾਈ ਜਾਂਦੇ, ਨਾਲੇ ਫੈਮਿਲੀ ਨਾਲ ਰਹਿੰਦੇ ਪਏ ਆਪਾਂ।
ਹੂੰ
ਇਸ ਕਰਕੇ ਆਪਣਾ ਪਲਾਨ ਬਾਹਰ ਜਾਣ ਦਾ ਨਹੀਂ ਬਣਿਆ ਸਰ।
ਅੱਛਾ, ਕੰਮ ਵਧੀਆ ਚੱਲ ਰਿਹਾ?
ਕੰਮ ਬਹੁਤ ਵਧੀਆ ਚੱਲਦਾ ਪਿਆ ਸਰ।
ਡੇਲੀ ਕਿੰਨਾ ਕੁ ਆਪਣੇ ਤੁਹਾਨੂੰ ਹੋ ਜਾਂਦਾ ਇੱਥੇ?
ਕੰਮ ਸਰ ਬਹੁਤ ਵਧੀਆ ਨਿਕਲਦਾ ਪਿਆ, ਕਦੇ ਘੱਟ ਕਦੇ ਵੱਧ, ਮਤਲਬ ਚੱਲਦਾ ਵਧੀਆ ਪਿਆ ਵਾ, ਕਸਟਮਰ ਆਪਣੇ ਵਧੀਆ ਲੱਗੇ ਪਏ ਆ, ਕੰਮ ਬਹੁਤ ਵਧੀਆ ਨਿਕਲਦਾ ਪਿਆ ਸਰ।
ਮੈਂ ਪਿੱਛੇ ਜਿਹੇ ਦੇਖਿਆ ਸੀ ਕਿ ਤੁਹਾਡੇ ਇੱਥੇ ਗੱਡੀ ਵੀ ਖੜੀ ਹੁੰਦੀ ਸੀ ਇੱਕ।
ਹਾਂਜੀ ਹਾਂਜੀ ਸਰ, ਗੱਡੀ ਹੁੰਦੀ ਸੀ ਆਪਣੇ ਕੋਲ ਬਲੈਰੋ ਸਰ, ਮੈਂ ਲਈ ਸੀ ਆਪਣੇ ਇੱਥੇ ਆਪਾਂ ਕੰਮ ਕਰਕੇ ਬਲੈਰੋ ਗੱਡੀ ਲਈ ਸੀ, ਤੇ ਮਤਲਬ ਕਿ ਕਾਫੀ ਵਧੀਆ ਰਿਸਪੌਂਸ ਹੈਗਾ ਇੱਥੇ, ਕੰਮ ਬਹੁਤ ਵਧੀਆ ਨਿਕਲਦਾ ਪਿਆ ਸਰ ਆਪਣਾ।
ਤੇ ਬਲੈਰੋ ਵੀ ਆਪਣੇ ਇਸੇ ਕੰਮ ਵਿੱਚੋਂ ਲਈ ਸੀ?
ਹਾਂਜੀ ਹਾਂਜੀ, ਇਸੇ ਕੰਮ ਤੋਂ ਲਈ ਸੀ ਸਰ ਮੈਂ।
ਹਾਂ, ਦੇਖੋ ਜੀ, ਗੱਲ ਕਰ ਸਕਦੇ ਕਿ ਮੁੰਡਾ ਇੱਥੇ ਮਿਹਨਤ ਕਰ ਰਿਹਾ ਹੈ, ਕਹਿੰਦਾ ਕਿ ਇੱਥੋਂ ਹੀ ਕੰਮ ਕਰਕੇ ਉਹਨੇ ਆਪਣੇ ਗੱਡੀ ਵੀ ਥੱਲੇ ਰੱਖੀ ਸੀ ਔਰ ਪੂਰਾ ਇੰਜੋਏ ਕਰ ਰਿਹਾ ਸੀ।
ਹਾਂਜੀ ਹਾਂਜੀ ਸਰ। ਸੋਨਾ ਕਿ ਨਾਨ ਦਾ ਪੀਸ ਦੇ ਇਧਰ
ਤੇ ਜਿਵੇਂ ਗੱਲ ਕਰੀਏ ਕਿ ਕਿੰਨੇ ਤੋਂ ਕਿੰਨੇ ਤੁਸੀਂ ਇੱਥੇ ਆਉਂਦੇ ਹੋ?
ਤੇ ਭਾਈ ਉਹਨਾਂ ਨੂੰ। ਸਵੇਰੇ ਸਰ ਮੈਂ ਨੌ ਵਜੇ ਤੋਂ ਲੈ ਕੇ ਸ਼ਾਮੀ ਛੇ ਵਜੇ ਤੱਕ ਇੱਥੇ ਹੁੰਦਾ ਸਰ।
ਅੱਛਾ, ਤੇ ਜਿਵੇਂ ਹੁਣ ਪਿੱਛੇ ਜੀ ਰੇਹੜੀਆਂ ਦਾ ਜਿਹੜਾ ਸੀਗਾ ਕਿ ਇੱਧਰ ਉੱਧਰ ਕੀਤੀਆਂ, ਉਹਦੇ ਨਾਲ ਕੋਈ ਕੰਮ 'ਚ ਮੁਸ਼ਕਲ ਆਈ?
ਹਾਂਜੀ ਸਰ। ਨਹੀਂ, ਕੰਮ ਦੇ ਵਿੱਚ ਸਰ ਕੋਈ ਮੁਸ਼ਕਿਲ ਨਹੀਂ ਆਈ, ਬਸ ਇਹੀ ਹੈ ਥੋੜ੍ਹਾ ਜਿਹਾ ਕਿ ਕਸਟਮਰ ਨੂੰ ਥੋੜ੍ਹਾ ਪਤਾ ਲੱਗੇਗਾ ਟਾਈਮ ਦੇ ਹਿਸਾਬ ਨਾਲ, ਮਤਲਬ ਕਿ ਹਫ਼ਤਾ ਕੁ ਲੱਗ ਜਾਏਗਾ ਪਤਾ ਲੱਗਦੇ ਲੱਗਦੇ ਕਸਟਮਰ ਨੂੰ ਲੱਗ ਜਾਏਗਾ ਪਤਾ। ਕਾਫੀ ਰਿਸਪੌਂਸ ਵਧੀਆ ਹੀ ਹੈ, ਉੱਥੋਂ ਨਾਲੋਂ ਵੀ ਵਧੀਆ ਹੈ ਇੱਥੇ।
ਹੂੰ ਟੋਟਲ ਰੇਹੜੀਆਂ ਕਿੰਨੀਆਂ ਆਪਣੀਆਂ?
ਹਾਂਜੀ ਸਰ। ਰੇਹੜੀਆਂ ਸਰ ਆਪਣੀਆਂ ਇਸ ਟਾਈਮ ਦੋ ਲੱਗਦੀਆਂ ਪਈਆਂ, ਇੱਕ ਇੱਥੇ ਆ, ਇੱਕ ਆਪਣੀ ਤਾਜ ਮਾਰਕੀਟ ਦੇ ਵਿੱਚ ਆ ਸਰ।
ਅੱਛਾ, ਇਹ ਦੋਨੋਂ ਰੇਹੜੀਆਂ ਆਪਣੀਆਂ ਵਾਲੀਆਂ?
ਹਾਂਜੀ ਸਰ, ਦੋਨੇ ਰੇਹੜੀਆਂ ਆਪਣੀਆਂ ਸਰ। ਹਾਂਜੀ ਸਰ।
ਅੱਛਾ ਅੱਛਾ, ਇੱਕ ਤਾਜ ਮਾਰਕੀਟ ਵਿੱਚ।
ਹਾਂਜੀ ਹਾਂਜੀ, ਇੱਕ ਤਾਜ ਮਾਰਕੀਟ 'ਚ ਸਰ।
ਇਸੇ ਕੰਮ ਨੂੰ ਅੱਗੇ ਵਧਾ ਰਹੇ ਹੋ?
ਇਸੇ ਕੰਮ ਨੂੰ। ਹਾਂਜੀ ਸਰ।
ਅੱਛਾ।
ਬਾਕੀ ਫਿਲਹਾਲ ਦੇਖਦੇ ਹਾਂ, ਫਿਲਹਾਲ ਤਾਂ ਆਪਣਾ ਇਹੀ ਕੰਮ ਬਹੁਤ ਵਧੀਆ ਚੱਲਦਾ ਪਿਆ, ਇਸ ਕਰਕੇ ਫਿਲਹਾਲ ਕੋਈ ਸੋਚਿਆ ਨਹੀਂ।
ਹੂੰ
ਬਾਕੀ ਹੌਲੀ ਹੌਲੀ ਦੇਖਦੇ ਹਾਂ, ਜੇ ਕੋਈ ਕੰਮ ਹੋਰ ਕੋਈ ਸ਼ਾਪ ਵਗੈਰਾ ਲੈ ਕੇ ਕਰਾਂਗੇ ਅੱਗੇ ਆਉਣ ਵਾਲੇ ਟਾਈਮ ਦੇ ਵਿੱਚ।
ਹੂੰ ਕੋਈ ਮੁਸ਼ਕਲ ਤਾਂ ਨਹੀਂ ਆ ਰਹੀ ਕੋਈ ਸਰਕਾਰਾਂ ਵੱਲੋਂ, ਕਾਰਪੋਰੇਸ਼ਨ ਵੱਲੋਂ?
ਹਾਂਜੀ ਹਾਂਜੀ ਸਰ। ਨਹੀਂ, ਕੋਈ ਮੁਸ਼ਕਿਲ ਨਹੀਂ ਆ ਰਹੀ ਸਰ। ਕਾਰਪੋਰੇਸ਼ਨ ਵੱਲੋਂ ਕੋਈ ਦਿੱਕਤ ਨਹੀਂ ਆ ਰਹੀ, ਬਸ ਇਹੀ ਹੈ ਕਿ ਥੋੜਾ ਉਹਨਾਂ ਨੇ ਚੇਂਜਸ ਕੀਤਾ, ਉੱਥੇ ਸੀਗਾ ਸਾਹਮਣੇ ਪਹਿਲਾਂ, ਉਹਨਾਂ ਨੇ ਸਾਨੂੰ ਇੱਥੇ ਸ਼ਿਫਟ ਕਰ ਦਿੱਤਾ, ਪਰ ਇੱਥੇ ਵੀ ਵਧੀਆ ਰਿਸਪਾਂਸ ਮਿਲਦਾ ਪਿਆ ਸਰ, ਕੋਈ ਦਿੱਕਤ ਪਰੇਸ਼ਾਨੀ ਨਹੀਂ ਹੈਗੀ ਸਰ।
ਇਹ ਦੇਖਿਆ ਜਾਏ ਮੁੰਡਿਆ ਪ੍ਰਿੰਸ ਦੀ ਜਿਹੜੀ ਖਾਸੀਅਤ ਆ ਕਿ ਇੱਥੇ ਬੜੀ ਲੋਕ ਜਿਹੜਾ ਇਹਦਾ ਨਾਨ ਖਾ ਕੇ ਇੱਕ ਵਾਰੀ ਕਹਿੰਦੇ ਚਲੇ ਜਾਂਦਾ ਨਾ, ਉਹ ਭਾਵੇਂ ਜਲੰਧਰ ਹੋਵੇ, ਗੁਰਦਾਸਪੁਰ ਹੋਵੇ ਜਾਂ ਪੰਜਾਬ ਤੋਂ ਕੋਈ ਬਾਹਰ ਬਾਹਰ ਦਾ ਬੰਦਾ ਵੀ ਹੋਵੇ, ਪਰ ਦੁਬਾਰਾ ਜਦੋਂ ਵੀ ਇੱਥੇ ਆਉਂਦਾ ਜਲੰਧਰ, ਉਹਦੀ ਇਹੀ ਕੋਸ਼ਿਸ਼ ਹੁੰਦੀ ਹੈ ਕਿ ਪ੍ਰਿੰਸ ਕੋਲ ਆਉਣਾ ਤੇ ਇਹਦੇ ਨਾਨ ਖਾ ਕੇ ਜਾਣਾ। ਪਤਾ ਨਹੀਂ ਨਾਨ ਦੇ ਵਿੱਚ ਇੱਦਾਂ ਦੇ ਛੋਲਿਆਂ ਵਿੱਚ ਕੀ ਇਹੋ ਜਿਹੀ ਕਰਾਮਾਤ ਆ ਕਿ ਲੋਕ ਦੁਬਾਰਾ ਇੱਥੇ ਆਉਂਦੇ ਨੇ। ਤੇ ਚਲੋ ਗੱਲ ਕਰਦੇ ਹਾਂ। ਹਾਂਜੀ ਪ੍ਰਿੰਸ ਜੀ, ਅਸੀਂ ਅਕਸਰ ਦੇਖਿਆ ਕਿ ਤੁਹਾਡੇ ਕੋਲ ਜਿਹੜਾ ਇੱਕ ਵਾਰੀ ਗਾਹਕ ਆ ਜਾਂਦਾ ਵਾ ਹਨਾ, ਕਲਾਇੰਟ ਆਉਂਦਾ, ਉਹ ਦੁਬਾਰਾ ਇੱਥੇ ਮੁੜ ਕੇ ਆਉਂਦਾ ਹੀ ਆਉਂਦਾ ਵਾ।
ਹਾਂਜੀ ਸਰ। ਹਾਂਜੀ ਹਾਂਜੀ ਹਾਂਜੀ।
ਇੱਦਾਂ ਦਾ ਖਾਸ ਕੀ ਹੈਗਾ ਤੁਹਾਡਾ?
ਖਾਸ ਤਾਂ ਸਰ ਫਿਲਹਾਲ ਕੁਝ ਵੀ ਨਹੀਂ ਹੈਗਾ, ਬਸ ਇਹੀ ਹੈ ਕਿ ਆਪਣੇ ਵੱਲੋਂ ਪੂਰੀ ਤਸੱਲੀ ਨਾਲ ਚੀਜ਼ ਬਣਾ ਕੇ ਦੇਈਦੀ ਵਧੀਆ, ਆਪਣੇ ਵੱਲੋਂ ਸਾਫ਼ ਸੁਥਰੀ ਚੀਜ਼, ਤਾਂ ਕਿ ਕਸਟਮਰ ਨੂੰ ਪਸੰਦ ਆਵੇ ਤੇ ਕਸਟਮਰ ਸਾਡੇ ਕੋਲ ਦੁਬਾਰਾ ਵਾਪਸ ਆਵੇ ਸਰ।
ਹੂੰ
ਹਾਂਜੀ।
ਹਾਂ, ਛੋਲਿਆਂ 'ਚ ਕੀ ਪਾਉਂਦੇ ਹੋ ਸਪੈਸ਼ਲ ਇਹਦਾ?
ਛੋਲੇ ਫਿਲਹਾਲ ਸਰ ਮੇਰੇ ਫਾਦਰ ਸਾਹਿਬ ਬਣਾਉਂਦੇ, ਸਵੇਰੇ ਚਾਰ ਵਜੇ ਉੱਠ ਕੇ ਸਵੇਰੇ ਸਮਾਨ ਸਾਰਾ ਤਿਆਰ ਕਰਦੇ ਆ, ਤੇ ਫਿਲਹਾਲ ਬਸ ਇਹੀ ਜਿਹੜੇ ਨਾਰਮਲ ਮਸਾਲੇ ਪੈਂਦੇ, ਹੋਰ ਕੋਈ ਐਕਸਟਰਾ ਨਹੀਂ ਪਾਈਦਾ।
ਅੱਛਾ,
ਬਾਕੀ ਇਹੀ ਆ ਹੱਥ ਦੇ ਉੱਪਰ ਆ, ਘਰਦਿਆਂ ਨੂੰ ਪੱਚੀ ਸਾਲ ਹੋ ਗਏ ਕੰਮ ਕਰਦੇ ਨੂੰ, ਤੇ ਇਸ ਕਰਕੇ ਮਤਲਬ ਕਿ ਉਹਨਾਂ ਨੇ ਆਪਣੇ ਹਿਸਾਬ ਨਾਲ ਜਿਹੜੀ ਚੀਜ਼ ਰੈਡੀ ਕਰਦੇ, ਸਾਫ਼ ਸੁਥਰੀ ਵਧੀਆ ਬਣਾਉਂਦੇ ਆ।
ਯਾਨੀ ਕਿ ਹੱਥ ਦੀ ਕਰਾਮਾਤ ਆ ਸਾਰੀ।
ਬਿਲਕੁਲ ਬਿਲਕੁਲ ਸਰ, ਫਾਦਰ ਸਾਹਿਬ ਦੇ ਹੱਥ ਦੀ ਕਰਾਮਾਤ ਹੈ ਜੀ ਕਿ ਪੱਚੀ ਸਾਲ ਤੋਂ ਅਸੀਂ ਇੱਥੇ ਮਤਲਬ ਕਿ ਹੋ ਕੇ ਕੰਮ ਕਰਦੇ ਪਏ।
ਅੱਛਾ, ਤੁਸੀਂ ਆਪ ਵੀ ਬਣਾਉਂਦੇ ਹੋ ਜਾਂ ਫਾਦਰ ਸਾਹਿਬ?
ਮੈਂ ਜਦੋਂ ਫਾਦਰ ਸਾਹਿਬ ਕਿਤੇ ਅੰਦਰ ਬਾਹਰ ਹੁੰਦੇ ਆ, ਫਿਰ ਮੈਂ ਆਪ ਹੀ ਰੈਡੀ ਕਰਦਾ, ਬਾਕੀ ਫਿਲਹਾਲ ਉਹੀ ਬਣਾਉਂਦੇ ਆ।
ਯਾਨੀ ਕਿ ਮਸਾਲੇ ਸਾਰੇ ਸੇਮ ਹੀ ਆ, ਕੋਈ ਸਪੈਸ਼ਲ ਨਹੀਂ ਹੁੰਦਾ ਕੁਛ ਤੋਂ?
ਸਾਰੇ ਸੇਮ, ਨਹੀਂ ਸਪੈਸ਼ਲ ਕੋਈ ਮਸਾਲਾ ਨਹੀਂ ਹੁੰਦਾ, ਬਾਕੀ ਪਾਣ ਦੇ ਉੱਪਰ ਕਿ ਆਪਾਂ ਕਿਸ ਤਰ੍ਹਾਂ ਮਤਲਬ ਕਿ ਉਹਨੂੰ ਪਾਉਣਾ, ਕਿਹੜੇ ਟਾਈਮ ਕਿਹੜੀ ਚੀਜ਼ ਪੈਣੀ ਆ, ਉੱਤੇ ਆ ਸਾਰੀ ਗੱਲ, ਬਾਕੀ ਹੋਰ ਕੋਈ ਐਕਸਟਰਾ ਚੀਜ਼ ਨਹੀਂ ਅਸੀਂ ਪਾਈਦੀ।
ਹੂੰ ਕਿਉਂਕਿ ਰੇਹੜੀਆਂ ਦੇ ਹੋਰ ਬਹੁਤ ਸਾਰੇ ਲੋਕ ਲਾਉਂਦੇ ਆ, ਪਰ ਤੁਹਾਡੇ ਇੱਥੇ ਜਦੋਂ ਦੇਖੀਏ ਤਕਰੀਬਨ ਮੇਲਾ ਹੀ ਲੱਗਾ ਹੁੰਦਾ।
ਬਿਲਕੁਲ ਬਿਲਕੁਲ ਸਰ, ਦੱਸੇ ਆਪਣਾ ਇਹ ਹੈ ਕਿ ਸਿਸਟਮ ਆਪਣੀ ਸਾਫ਼ ਸੁਥਰੀ ਚੀਜ਼ ਹੁੰਦੀ ਆ, ਨਾਲੇ ਬਿਲਕੁਲ ਆਪਣਾ ਰੇਟ ਵੀ ਜੈਨੂਅਨ ਹੈਗਾ, ਕੋਈ ਆਪਣਾ ਕੋਈ ਰੇਟ ਐਕਸਟਰਾ ਨਹੀਂ ਹੈਗਾ। ਤੇ ਆਪਣਾ ਚਾਲੀ ਰੁਪਏ ਪੰਜਾਹ ਰੁਪਏ ਦੀ ਪਲੇਟ ਹੁੰਦੀ, ਸਿਰਫ ਦੋ ਪੀਸ ਨਾਨ ਹੁੰਦੇ ਆ, ਉਹਦੇ ਨਾਲ ਚਨੇ, ਚਟਨੀ, ਸਲਾਦ ਵਗੈਰਾ, ਅਚਾਰ ਵਗੈਰਾ ਸਭ ਕੁਛ।
ਬੜੀ ਮਿਹਨਤ ਕਰ ਰਿਹਾ ਔਰ ਹਰ ਤਰ੍ਹਾਂ ਦੀਆਂ ਜਿਹੜੀਆਂ ਸਹੂਲਤਾਂ ਜੋ ਜ਼ਿੰਦਗੀ 'ਚ ਚਾਹੀਦਾ ਤੇ ਉਹ ਇੱਥੋਂ ਹੀ ਹਾਸਲ ਕਰ ਰਿਹਾ। ਤੇ ਉਮੀਦ ਹੈ ਕਿ ਜਿਹੜੇ ਸਾਡੇ ਦਰਸ਼ਕ ਪ੍ਰੋਗਰਾਮ ਦੇਖ ਰਹੇ ਨੇ ਤੇ ਉਹ ਵੀ ਇਸ ਮੁੰਡੇ ਨੂੰ ਦੇਖ ਕੇ ਸੋਚ ਬਣਾਉਣਗੇ ਕਿ ਅਗਰ ਕੁਝ ਕਰਨਾ ਚਾਹੇ ਬੰਦਾ ਜ਼ਿੰਦਗੀ ਵਿੱਚ ਤੇ ਇੱਥੇ ਰਹਿ ਕੇ ਬਹੁਤ ਕੁਝ ਕਰ ਸਕਦਾ ਆਪਣੇ ਪਰਿਵਾਰ ਦੇ ਵਿੱਚ। Dainik Ujala ਤੋਂ ਅਸ਼ੋਕ ਹੀਬਾ ਦੀ ਰਿਪੋਰਟ।